ਪੰਜਾਬੀ ਉਹ ਮੇਰੇ ਤੇ ਸਵਾਲ ਇਹ ਉੱਠਦਾ ਮੈਨੂੰ ਵੀ ਕਈ ਬੰਦਿਆਂ ਦੇ ਪੱਤਰਕਾਰਾਂ ਦੇ ਜਾਂ ਫੋਨ ਆਉਂਦੇ ਆ ਕਿ ਬਾਈ ਇੱਕ ਪਾਸੇ ਦਾਦੂ ਪ੍ਰਵਾਸੀਆਂ ਦੇ ਖਿਲਾਫ ਆਵਾਜ਼ ਬੁਲੰਦ ਕਰਦਾ ਦੂਜੇ ਪਾਸੇ ਤੂੰ ਖੁਦ ਪ੍ਰਵਾਸੀ ਹੈ ਜਿਹੜੇ ਆਪਣੇ ਖਿਲਾੜੇ ਤੇ ਰੱਖੇ ਹੋਏ ਆ ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿਸੇ ਵੀ ਅਖੌਤੀ ਕਾਮਰੇਡ ਨੂੰ ਕਿਸੇ ਇਹਨਾਂ ਦੇ ਅਖੌਤੀ ਕੇ ਚੇਲੇ ਚਮਚੇ ਕਿਸੇ ਇਹਨਾਂ ਦੇ ਯੂਟਿਊਬਰ ਆਪਣੇ ਆਪ ਘਾਉਂਦੇ ਪੱਤਰਕਾਰ ਨੂੰ ਮੇਰਾ ਸਵਾਲ ਹੈ ਮੇਰਾ ਜਵਾਬ ਸੁਣ ਲਓ ਕਿਤੇ ਵੀ ਮੇਰੇ ਕਿੱਥੇ ਵੀ ਮੇਰੇ ਮੂੰਹੋਂ ਇਹ ਸਵਾਲ ਇਹ ਜਵਾਬ ਤੁਸੀਂ ਸੁਣਿਆ ਹੋਵੇ ਸਵਾਲ ਦਾ ਕਿ ਮੈਂ ਕਿਸੇ ਪ੍ਰਵਾਸੀ ਮਜ਼ਦੂਰ ਦੇ ਖਿਲਾਫ ਮੈਂ ਕਦੇ ਕਿਹਾ ਵੀ ਮਜ਼ਦੂਰ ਕੁੱਟ ਕੇ ਭਜਾ ਦਿਓ ਕਦੇ ਵੀ ਇਹ ਗੱਲ ਕਹੀ ਹੋਵੇ ਤਾਂ ਮੇਰਾ ਬਿਆਨ ਕੱਢ ਕੇ ਚਲਾ ਦਿਓ ਕਿੱਥੇ ਮੈਂ ਕਹਿੰਦਾ ਵੀ ਹਾਂ ਮਜ਼ਦੂਰਾਂ ਦੇ ਮਗਰ ਪੈ ਜਦੋਂ ਨੂੰ ਕੁੱਟੋ ਮਾਰੋ ਕੱਢੋ ਪਹਿਲੀ ਗੱਲ ਕਿਤੇ ਵੀ ਮੈਂ ਇਹ ਕਿਹਾ ਹੋਵੇ ਵੀ ਹਾਂ ਇਹਨਾਂ ਨੂੰ ਕੰਮ ਨਹੀਂ ਦੇਣਾ ਹਾਂ ਮੇਰੀ ਪਹਿਲੀ ਗੱਲ ਇਹ ਹੁੰਦੀ ਆ ਮੈਂ ਕਹਾਂ ਜੇ ਕੰਮ ਦੇਣਾ ਪਹਿਲ ਦੇ ਆਧਾਰ ਤੇ ਸਾਡੇ ਪੰਜਾਬ ਦੇ ਮਜ਼ਦੂਰ ਨੂੰ ਕੰਮ ਦਿਓ ਜੇ ਸਾਡਾ ਪੰਜਾਬ ਦਾ ਮਜ਼ਦੂਰ ਉਹ ਕੰਮ ਨਹੀਂ ਜਾਣਦਾ ਜਾਂ ਉਹ ਨਹੀਂ ਮੌਜੂਦ ਹੈਗਾ ਤਾਂ ਫਿਰ ਤੁਸੀਂ ਪ੍ਰਵਾਸੀ ਨੂੰ ਕੰਮ ਦੇ ਸਕਦੇ ਹੋ ਕੰਮ ਦਾ ਤਾਂ ਕੋਈ ਮਸਲਾ ਹੀ ਹੈ ਨਹੀਂ ਤੇ ਨਾ ਮੈਂ ਕਦੇ ਕੰਮ ਪਿੱਛੇ ਬੋਲਿਆ ਹਾਂ ਹਾਂ ਮੈਂ ਬੋਲਦਾ ਰਹਿਣਾ ਵੀ ਸਰਕਾਰੀ ਨੌਕਰੀਆਂ ਹੋਣ ਪ੍ਰਾਈਵੇਟ ਸੈਕਟਰ ਹੋਵੇ ਵੀ ਹੋਰ ਜ਼ਗਾਰ ਮਜ਼ਦੂਰੀ ਹੋਵੇ ਪਹਿਲ ਦੇ ਆਧਾਰ ਤੇ ਕੰਮ ਪੰਜਾਬੀਆਂ ਨੂੰ ਮਿਲਣਾ ਚਾਹੀਦਾ ਸਾਡਾ ਕੰਮ ਪੂਰਾ ਹੋਣਾ ਚਾਹੀਦਾ ਫਿਰ ਜਿਹੜਾ ਬਾਕੀ ਦਾ ਬਚਦਾ ਕੰਮ ਪਰਵਾਸੀ ਹੁੰਦੇ ਦਿੱਤਾ ਜਾਵੇ ਹੁਣੇ ਗੱਲ ਕਰਦੇ ਖਲਾੜੇ ਦੇ ਰੱਖੇ ਹੋਏ ਨੇ ਜੀ ਬਿਲਕੁਲ ਮੈਂ ਕਦੇ ਮੁਕਰਿਆ ਹੀ ਨਹੀਂ ਮੈਂ ਸਪਸ਼ਟ ਗੱਲ ਕਹਿਣਾ ਕਿ ਮੈਂ ਪੰਜਾਬੀ ਮਜ਼ਦੂਰ ਭਾਲੇ ਪਹਿਲਾਂ ਮੇਰਾ ਪਹਿਲ ਪੰਜਾਬੀਆਂ ਨੂੰ ਸੀ ਨਹੀਂ ਮਿਲੇ ਮੈਂ ਸ਼ਰਪਰ ਦੇ ਪਾਸੇ ਗਿਆ ਨਵਾਂ ਸ਼ਰਲ ਦੇ ਪਾਸੇ ਗਿਆ ਨਹੀਂ ਮਿਲੇ ਤਾਂ ਮੈਂ ਪ੍ਰਵਾਸੀ ਮਜ਼ਦੂਰ ਰੱਖ ਲੇ ਮੈਂ ਕਿਹੜਾ ਉਹਨਾਂ ਦੇ ਕੋਈ ਮਨੁੱਖਤਾ ਦੇ ਖਿਲਾਫ ਆ ਵੀ ਮੈਂ ਉਹਨੂੰ ਨਫ਼ਰਤ ਕਰਦਾ ਸਾਡੇ ਤਾਂ ਗੁਰੂਆਂ ਦਾ ਸਿਧਾਂਤ ਹੀ ਨਫ਼ਰਤ ਵਾਲਾ ਸਰਬਸਾਂਝੀ ਵਾਲਤਾ ਸਰਬਾਧ ਦੇ ਭਲੇ ਦੀ ਗੱਲ ਆ ਸਾਡੇ ਤਾਂ ਗੁਰੂਆਂ ਦੀ ਝੋਨਾ ਸੀ ਮਰਾਇਤ ਕੀ ਅਠ ਨੌ ਗੱਲੇ ਮੇਰੇ ਆਪਦੇ ਨੇ ਉਸ ਵਿੱਚ ਕੋ ਠੇਕੇ ਤੇ ਪੈਲੀ ਸਭ ਤੋਂ ਪਹਿਲਾਂ ਮੈਂ ਮੇਰੇ ਪਿੰਡ ਦੇ ਬੰਦੇ ਪੁੱਛੇ ਉਹ ਜਵਾਬ ਦੇ ਕੇ ਕਹਿੰਦੇ ਭਾਈ ਲੱਗਣਾ ਨਹੀਂ ਦੋ ਤਿੰਨ ਟੋਲੀਆਂ ਸੀ ਮੈਂ ਪੁੱਛਿਆ ਜਵਾਬ ਦੇ ਕਹਿੰਦੇ ਲੱਗਣਾ ਨਹੀਂ ਮੈਂ ਬਾਜੀਗਰ ਲਿਆ ਆ ਉਹ ਆਪਣੇ ਪੰਜਾਬੀ ਬਾਜੀਗਰ ਆ ਨਾਲ ਮੇਰੇ ਪਿੰਡ ਰਣਨਾ ਸਿੰਘ ਵਾਲਾ ਉਹਨਾਂ ਨੇ ਮੇਰਾ ਅੱਧਾ ਝੋਨਾ ਲਾਤਾ ਉਹ ਲਾ ਕੇ ਬਾਗੇ ਮੈਂ ਫੇਰ ਦੁਬਾਰਾ ਪੁੱਛਿਆ ਮੈਂ ਮੇਰਾ ਕੋਲ ਰਹਿੰਦਾ ਬਣ 26 ਲਾਉਣਾ ਮੈਂ ਹਲੇ ਖੇਤਾ ਸੀਗਾ ਮੈਂ ਯਾਰ ਤੁਸੀਂ ਲਾ ਦੋਗੇ ਕਹਿੰਦੇ ਭਾਈ ਸਾਡੇ ਕੋਲ ਟਾਈਮ ਨਹੀਂ ਤਾਂ ਮੈਨੂੰ ਮਿਲੇ ਨਾ ਮਜ਼ਦੂਰ ਮੈਂ ਪ੍ਰਵਾਸੀਆਂ ਤੋਂ ਵਿੱਚ ਝੋਨਾ ਲਵਾ ਲਿਆ ਮੈਂ ਤਾਂ ਕਦੇ ਕਿਹਾ ਹੀ ਨਹੀਂ ਇਹ ਗੱਲ ਵੀ ਪ੍ਰਵਾਸੀਆਂ ਨੂੰ ਕੰਮ ਨਹੀਂ ਦੇਣਾ ਜਾਂ ਝੋਨਾ ਨਹੀਂ ਲਵਾਉਣਾ ਜਾਂ ਮੰਡੀਆਂ ਜਾਂਦੇ ਤੋਂ ਝੋਨਾ ਲਹੋਣਾ ਨਹੀਂ ਜਾਂ ਕੰਮ ਨਹੀਂ ਕਰਾਉਣਾ ਦੱਸੋ ਖੋਤੀ ਕੰਮ ਰਡੋ ਕਿੱਥੇ ਮੈਂ ਇਹ ਗੱਲ ਕਹੀ ਹੈ ਕਿ ਇਹ ਮਸਲਾ ਮੈਂ ਪ੍ਰਵਾਸੀਆਂ ਦੇ ਇਸ ਤਰ੍ਹਾਂ ਖਿਲਾਫ ਮੇਰੇ ਇਹ ਸਵਾਲ ਦਾ ਜਵਾਬ ਤੁਹਾਨੂੰ ਮੈਂ ਦੇਤਾ ਵਾਰੀ-ਵਾਰੀ ਮੈਂ ਸਵਾਲ ਦਾ ਜਵਾਬ ਨਹੀਂ ਦੇਣਾ ਇਹ ਵਾਰ-ਵਾਰ ਉਹੀ ਮੁੱਦਾ ਉਠਾਉਂਦੇ ਆ ਇਹ ਘੰਟਰਾ ਜੀ ਜਾਂ ਇਹਨਾਂ ਕੋਲ ਇਹ ਗੱਲ ਹੈ ਇਹ ਜੀ ਆਪ ਬੰਦੇ ਰੱਖੀ ਬੈਠਾ ਜੀ ਖਿਲਾੜੇ ਤੇ ਰੱਖੇ ਆ ਉਹ ਕੰਮ ਕਰਨ ਆਉਂਦੇ ਆ ਮੇਰਾ ਸਵਾਲ ਮੇਰਾ ਸਵਾਲ ਇਹ ਨਹੀਂ ਮੇਰਾ ਸਵਾਲ ਇਹ ਆ ਕਿ ਪੰਜਾਬ ਦੇ ਅੰਦਰ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ ਪੰਜਾਬ ਦੇ ਸੱਭਿਆਚਾਰ ਨੂੰ ਖਤਰਾ ਖੜਾ ਹੋ ਰਿਹਾ ਪੰਜਾਬੀ ਬੋਲੀ ਨੂੰ ਖਤਰਾ ਖੜਾ ਹੋ ਰਿਹਾ ਸਾਡੀ ਧਰਤੀ ਦੇ ਕਬਜ਼ੇ ਹੋ ਰਹੇ ਨੇ ਸਾਡੀਆਂ ਨੌਕਰੀਆਂ ਤੇ ਕਬਜ਼ੇ ਹੋ ਰਹੇ ਨੇ ਇੱਥੇ ਜਿਹੜੀਆਂ ਬੋਟਾਂ ਮਰ ਰਹੀਆਂ ਨੇ ਉਹਦੀ ਅਸੀਂ ਗੱਲ ਕਰ ਰਹੇ ਹਾਂ ਲਗਾਤਾਰ ਮੈਂ ਤੇ ਭਾਈ ਹਮਤੋਜ ਨੇ ਇਹ ਮੁੱਦਾ ਚੰਡੀਗੜ੍ਹ ਪ੍ਰੈਸ ਕਾਨਫਰੰਸ ਕਰਕੇ ਰੱਖਿਆ ਸੀਗਾ ਦੋਸਤੋ ਸੱਜਣੋ ਜੁੜਦੇ ਜਾਓ ਬੇਲੀਓ ਗੱਲਬਾਤ ਲੰਮੀ ਕਰਾਂਗੇ ਕੰਮੜੇ ਇਕੱਲੇ ਇਕੱਲੇ ਢੇਡ ਕੇ ਰੱਖਣੇ ਆ ਜੇ ਹਿੰਮਤ ਹੋਈ ਨਾ ਤਾਂ ਥੋੜੇ ਗਰਾਹਾਂ ਵਰਗੇ ਥੋੜੇ ਝੰਡੇ ਵਰਗੇ ਦੂਜੇ ਤੀਜੇ ਆ ਕੇ ਜਵਾਬ ਦੇਣ ਆ ਚੇਲੇ ਚਮਚੇ ਨਹੀਂ ਇਰੇ ਥੱਲੇ ਬੈਠੇ ਲੱਗੇ ਹੋਨੇ ਆਓ ਜੇ ਮੇਰੀ ਕੱਲ ਦਾ ਹਿੰਮਤ ਹੋਈ ਤਾਂ ਜਵਾਬ ਦਿਓ ਤੁਹਾਨੂੰ ਸਵਾਰ ਰੱਖਣ ਲੱਗਿਆ ਤੁਹਾਡੇ ਬੋਲਿਆ ਕੱਲ ਗਰਾਹ ਮੇਰੇ ਖਿਲਾਫ ਕਹਿੰਦਾ ਇਹ ਆਪ ਘਲਾੜੇ ਦੇ ਰੱਖੀ ਬੈਠਾ ਮੈਂ ਜਵਾਬ ਦਿੱਤਾ ਮੇਰੀ ਇੱਕ ਸਟੇਟਮੈਂਟ ਮੇਰਾ ਇੱਕ ਬਿਆਨ ਕਢਾ ਦਿਓ ਦਿਖਾ ਦਿਓ ਵੀ ਲੱਖੇ ਨੇ ਕਦੇ ਇਹ ਕਿਹਾ ਵੀ ਇਹਨਾਂ ਨੂੰ ਕੰਮ ਨਹੀਂ ਦੇਣਾ ਮੈਂ ਸਿਰਫ ਇਹ ਕਹਿਣਾ ਹੈ ਕਿ ਜਿਵੇਂ ਹਿਮਾਚਲ ਦੇ ਵਿੱਚ ਸਖਸ਼ਨ 118 72 ਦਾ ਜਿਹੜਾ ਉਹਨਾਂ ਦਾ ਕਾਨੂੰਨ ਹੈ ਉੱਤਰਾਖੰਡ ਦੇ ਵਿੱਚ ਰਾਜਸਥਾਨ ਦੇ ਵਿੱਚ অরुणाचल प्रदेश सिक्किम मणिपुर ਮਗਾលਿਆ ਜੰਮੂ ਕਸ਼ਮੀਰ ਇਸ ਤੋਂ ਇਲਾਵਾ ਹੋਰ ਬਹੁ ਸਾਰੇ ਸਟੇਟਾਂ ਨੇ ਜਿਨ੍ਹਾਂ ਦੇ 371 ए बी सी डी ई एफ ਤੱਕ ਉਹਨਾਂ ਨੂੰ ਵਿਸ਼ੇਸ਼ ਅਧਿਕਾਰ ਦਿੱਤੇ ਹੋਏ ਨੇ ਉੱਥੇ ਕੋਈ ਬੰਦਾ ਬਾਹਰਲਾ ਜ਼ਮੀਨ ਨਹੀਂ ਲੈ ਸਕਦਾ ਨੌਕਰੀ ਨਹੀਂ ਲੈ ਸਕਦਾ ਬਾਹਰਲਾ ਬੰਦਾ ਵੋਟ ਨਹੀਂ ਬਣਾ ਸਕਦਾ ਖਾਸ ਤੌਰ ਤੇ ਹਿਮਾਚਲ ਦੀ ਜੇ ਆਪਾਂ ਗੱਲ ਕਰ ਗਏ ਇਹੀ 25 ਦੇ ਵਿੱਚ ਉੱਤਰਾਖੰਡ ਨੇ ਕਾਨੂੰਨ ਬਣਾਇਆ ਅਸੀਂ ਗੱਲ ਉਹਤੇ ਕਰ ਰਹੇ ਹਾਂ ਕਿ ਉਹ ਕਾਨੂੰਨ ਸੰਵਿਧਾਨ ਦੇ ਦਾਇਰੇ ਕਾਨੂੰਨ ਦੇ ਵਿੱਚ ਰਹਿ ਕੇ ਦੂਜੇ ਸੂਬਿਆਂ ਨੇ ਆਪਣੀ ਡੈਮੋਗ੍ਰਾਫੀ ਬਦਲਣ ਤੋਂ ਬਚਾਈ ਹੈ ਉਹਨਾਂ ਨੇ ਇਹ ਕਾਨੂੰਨ ਲਾਗੂ ਕੀਤੇ ਆਪਣੇ ਸੰਸਕ੍ਰਿਤੀ ਆਪਣੀ ਸੱਭਿਆਚਾਰ ਨੂੰ ਬਚਾਉਣ ਲਈ ਸਾਡੀ ਲੜਾਈ ਸਿਰਫ ਇਹੀ ਆ ਅਸੀਂ ਕੋਈ ਨਫ਼ਰਤ ਨਹੀਂ ਕਰਦੇ ਕੋਈ ਫਿਰਕਾਪ੍ਰਸਤੀ ਨਹੀਂ ਜੋ ਤੁਸੀਂ ਗੱਲ ਨੂੰ ਘੁਮਾ ਰਹੇ ਹੋ ਜਾਣ ਬੁਝ ਕੇ ਇਹਨਾਂ ਨੇ ਗੱਲ ਨੂੰ ਘੁਮਾਇਆ ਵੀ ਦੇਖੋ ਜੀ ਫਿਰਕਾ ਪ੍ਰਸਤੀ ਫਲਾਉਂਦੇ ਆ ਜੀ ਇਹ ਨਫਰਤ ਫਲਾਉਂਦੇ ਆ ਜੀ ਇਹ ਤਾਂ ਪ੍ਰਵਾਸੀਆਂ ਨੂੰ ਨਫਰਤ ਕਰਦੇ ਆ ਜੀ ਅਸੀਂ ਕਹਿੰਨਾ ਜੀ ਸਤ ਕੇ ਆਉਣ ਪ੍ਰਵਾਸੀ ਕੋਈ ਦਿੱਕਤ ਨਹੀਂ ਮਹਿਲ ਦੇ ਆਧਾਰ ਤੇ ਕੰਮ ਪੰਜਾਬ ਦਾ ਮਜ਼ਦੂਰ ਕਰੂਗਾ ਬਾਕੀ ਪ੍ਰਵਾਸੀ ਵੀ ਕਰੇ ਸਾਡੇ ਬੰਦੇ ਵੀ ਬਾਹਰ ਜਾਂਦੇ ਕੋਈ ਦਿੱਕਤ ਨਹੀਂ ਕਿਸੇ ਨੂੰ ਨਾ ਅਸੀਂ ਕਿਸੇ ਦੇ ਖਿਲਾਫ ਕਿਸੇ ਨੂੰ ਕੁੱਟੋ ਮਾਰੋ ਉਹ ਵੀ ਇਨਸਾਨ ਆ ਸਾਡੇ ਵਰਗੇ ਇਨਸਾਨ ਆ ਜਿਹੜਾ ਬੰਦਾ ਗਲਤ ਕਰਦਾ ਜਿਹੜਾ ਬੰਦਾ ਗੁਨਾਹ ਕਰਦਾ ਕ੍ਰਾਈਮ ਕਰਦਾ ਉਹ ਸਜ਼ਾ ਦਾ ਹੱਕਦਾਰ ਹੈਗਾ ਹੀ ਹੈਗਾ ਜੋ ਕਰਨਗੇ ਉਹ ਭਰਨਗੇ ਭੁਗਤਣਗੇ ਮਸਲਾ ਇਹ ਸੀ ਇਹਨਾਂ ਨੇ ਲਿਜਾ ਕੇ ਇੱਕ ਵਰਤਾਂਤ ਘੜਨਾ ਸ਼ੁਰੂ ਕਰਤਾ ਕਿ ਦੇਖੋ ਜੀ ਇਹ ਤਾਂ ਜੀ ਨਫ਼ਰਤ ਕਰਦੇ ਆ ਇਹ ਤਾਂ ਜੀ ਭਈਏ ਭਜਾਉਣ ਨੂੰ ਫਿਰਦੇ ਜੀ ਪ੍ਰਵਾਸੀ ਭਜਾਉਣ ਨੂੰ ਫਿਰਦੇ ਆ ਜੀ ਇਹ ਤਾਂ ਐਂ ਕਰਦੇ ਆ ਜੀ ਉਹ ਕਰਦੇ ਆ ਜਿਹਨੇ ਜਾਣ ਬੁੱਝ ਕੇ ਗੱਲ ਨੂੰ ਹੋਰ ਐਂਗਲ ਦਿੱਤਾ ਗਿਆ ਹੋਰ ਰੰਗ ਹੋਰ ਰੂਪ ਦਿੱਤਾ ਗਿਆ ਗੱਲ ਨੂੰ ਜਿਹੜੀ ਗੱਲ ਦੇਹ ਕਾਮਰੇਡ ਜਿਹੜੇ ਮਾਹਰ ਨੇ ਜਿਹੜੀ ਗੱਲ ਨੂੰ